Shiromani Akali Dal ਦੀ ਅੱਜ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ, ਤਾਂ ਇਸ ਮੀਟਿੰਗ ਦੇ ਵਿੱਚ ਮੁੜ ਤੋਂ Sukhbir Badal ਦੀ ਪ੍ਰਧਾਨਗੀ ਉੱਤੇ ਭਰੋਸਾ ਜਤਾਇਆ ਗਿਆ ਹੈ। ਦੂਜੇ ਪਾਸੇ ਬਾਗੀ ਧੜੇ ਵੱਲੋਂ Sukhbir Badal ਦੇ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ, ਤਾਂ shiromani akali dal ਦੇ ਵਿੱਚ ਦੋਫਾੜ ਪੈਂਦਾ ਨਜ਼ਰ ਆ ਰਿਹਾ ਹੈ। ਇੱਕ ਪਾਸੇ ਕੁਝ ਲੀਡਰਾਂ ਦੇ ਵੱਲੋਂ ਬਗਾਵਤ ਕੀਤੀ ਗਈ ਹੈ, ਦੂਜੇ ਪਾਸੇ ਕਈ ਲੀਡਰ ਨੇ ਜਿਹੜੇ ਉਹ Sukhbir Singh Badal ਦਾ ਸਾਥ ਦੇ ਰਹੇ ਨੇ। ਤਾਂ shiromani akali dal ਦੇ ਕਈ ਲੀਡਰਾਂ ਨੇ ਇਲਜ਼ਾਮ ਲਾਏ ਨੇ ਕਿ bjp ਦੇ ਸ਼ਹਿ ਦੇ ਉੱਤੇ ਇਹਨਾਂ ਲੀਡਰਾਂ ਵੱਲੋਂ ਪਾਰਟੀ ਦੇ ਖਿਲਾਫ ਗੱਲਾਂ ਨੇ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਤਾਂ ਸਿੱਧੇ ਸਿੱਧੇ ਬਹੁਤ ਸਾਰੇ ਲੀਡਰਾਂ ਉੱਤੇ ਸਖਤ ਇਲਜ਼ਾਮ ਨੇ ਜਿਹੜੇ ਉਹ Akali Dal ਦੇ ਕਈ ਲੀਡਰਾਂ ਵੱਲੋਂ ਲਗਾਏ ਗਏ ਨੇ। ਦੂਜੇ ਪਾਸੇ Sukhbir Badal ਦੇ ਹੱਕ ਵਿੱਚ ਡਾਕਟਰ daljit cheema, balwinder singh bhundar ਸਮੇਤ ਕਈ ਵੱਡੇ ਚਿਹਰੇ ਆਏ ਨੇ। ਜੇ ਬਗਾਵਤ ਦੀ ਗੱਲ ਕੀਤੀ ਜਾਵੇ ਤਾਂ ਬਗਾਵਤੀ ਲੀਡਰਾਂ ਵਿੱਚ ਪ੍ਰੋਫੈਸਰ prem singh chandumajra, bibi jagir kaur, sikandar singh maluka, surjit singh rakhra, parminder dhindsa ਮੁੱਖ ਨਾਮ ਸ਼ਾਮਿਲ ਨੇ ਅਤੇ ਹੋਰ ਵੀ ਬਹੁਤ ਸਾਰੇ ਲੀਡਰ ਨੇ ਜਿਹੜੇ ਲੰਮੇ ਸਮੇਂ ਤੋਂ Akali Dal ਦੇ ਨਾਲ ਜੁੜੇ ਹੋਏ ਨੇ ਅਤੇ ਕਈ ਟਕਸਾਲੀ ਪਰਿਵਾਰ ਨੇ ਜਿਹੜੇ ਉਹ ਵੀ ਬਾਗੀ ਧੜੇ ਦੇ ਵਿੱਚ ਸ਼ਾਮਿਲ ਨੇ। ਤਾਂ ਬਾਗੀ ਧੜੇ ਦੇ ਵੱਲੋਂ ਵੀ ਆਪਣਾ ਪ੍ਰੋਗਰਾਮ ਆ ਜਿਹੜਾ ਉਹ ਉਲੀਕਿਆ ਗਿਆ ਹੈ। ਤਾਂ ਬਾਗੀ ਧੜੇ ਦੇ ਵੱਲੋਂ 1 ਜੁਲਾਈ ਨੂੰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕੀਤੀ ਜਾਵੇਗੀ, ਜਿਸ ਤੋਂ ਬਾਅਦ ਉਹ ਆਪਣੀ ਮੁਹਿੰਮ ਸ਼ੁਰੂ ਕਰਨਗੇ। ਦੂਜੇ ਪਾਸੇ Sukhbir Singh Badal ਦੇ ਹੱਕ ਵਿੱਚ Akali Dal ਦੇ ਕਈ ਲੀਡਰ ਆਏ ਨੇ, ਤਾਂ ਉਹਨਾਂ ਨੇ ਬਾਗੀ ਧੜੇ ਉੱਤੇ ਸਵਾਲ ਚੁੱਕੇ ਨੇ। ਹਰਸਿਮਰਤ ਕੌਰ ਬਾਦਲ ਦੇ ਵੱਲੋਂ ਵੀ ਬਾਗੀ ਧੜੇ ਉੱਤੇ ਨਿਸ਼ਾਨੇ ਸਾਧੇ ਗਏ ਸੀ। ਤਾਂ ਸਿੱਧੇ ਸਿੱਧੇ Akali Dal ਦੇ ਕਈ ਲੀਡਰ ਇਹ ਕਹਿ ਰਹੇ ਨੇ ਕਿ ਜਿਹੜੇ ਜਿਹੜੇ ਲੀਡਰ ਬਾਗੀ ਨੇ ਉਹਨਾਂ ਦੇ ਸਿੱਧੇ ਤੌਰ ਤੇ bjp ਦੇ ਨਾਲ ਸੰਬੰਧ ਨੇ। bibi jagir kaur ਬਾਰੇ ਗੱਲਬਾਤ ਕਰਦੇ ਹੋਏ ਅਕਾਲੀ ਲੀਡਰਾਂ ਨੇ ਕਿਹਾ ਕਿ ਉਹਨਾਂ ਨੇ bjp ਦੀ ਸ਼ਹਿ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਲੜੀ ਸੀ। ਇਸੇ ਤਰ੍ਹਾਂ ਢੀਂਡਸਾ ਪਰਿਵਾਰ ਉੱਤੇ ਨਿਸ਼ਾਨੇ ਸਾਧਦੇ ਹੋਏ ਕਿਹਾ ਗਿਆ ਕਿ ਢੀਂਡਸਾ ਪਰਿਵਾਰ ਕੁਝ ਸਮਾਂ ਪਹਿਲਾਂ ਹੀ bjp ਦੇ ਵਿੱਚੋਂ ਆਇਆ ਹੈ। surjit singh rakhra ਉੱਤੇ ਵੀ ਸਵਾਲ ਨੇ ਜਿਹੜੇ ਉਹ ਚੁੱਕੇ ਗਏ ਨੇ। surjit singh rakhra ਬਾਰੇ ਇਹ ਗੱਲ ਆਖੀ ਗਈ ਹੈ ਕਿ ਉਹਨਾਂ ਦੇ ਪਰਿਵਾਰ ਦੇ bjp ਸਰਕਾਰ ਨਾਲ ਗੂੜ੍ਹੇ ਸਬੰਧ ਹਨ ਅਤੇ ਜੇ ਗੱਲ ਕੀਤੀ ਜਾਵੇ prem singh chandumajra ਦੀ, ਤਾਂ ਚੋਣਾਂ ਨੂੰ ਲੈ ਕੇ ਉਹਨਾਂ ਉੱਤੇ ਇਲਜ਼ਾਮ ਲੱਗੇ ਨੇ, bjp ਦੇ ਨਾਲ ਗੱਲਬਾਤ ਹੋਣ ਦੇ ਇਲਜ਼ਾਮ ਲੱਗੇ ਨੇ। ਇਸੇ ਤਰ੍ਹਾਂ ਅਗਰ ਗੱਲਬਾਤ ਕੀਤੀ ਜਾਵੇ sikandar singh maluka ਦੀ, ਤਾਂ ਮਲੂਕਾ ਦੀ ਨੂੰਹ ਦੇ ਵੱਲੋਂ bjp ਦੀ ਟਿਕਟ ਉੱਤੇ ਚੋਣ ਲੜੀ ਗਈ ਸੀ, ਜਿਸ ਤੋਂ ਬਾਅਦ Akali Dal ਦੇ ਲੀਡਰਾਂ ਵੱਲੋਂ ਮਲੂਕਾ ਉੱਤੇ ਵੀ ਨਿਸ਼ਾਨੇ ਸਾਧੇ ਜਾ ਰਹੇ ਨੇ। ਤਾਂ shiromani akali dal ਦੇ ਕਈ ਵੱਡੇ ਲੀਡਰਾਂ ਦਾ ਕਹਿਣਾ ਹੈ ਕਿ ਕੁਝ ਕੁ ਲੀਡਰਾਂ ਦੇ ਜਾਣ ਨਾਲ ਪਾਰਟੀ ਨੂੰ ਕੋਈ ਵੀ ਫਰਕ ਨਹੀਂ ਪਵੇਗਾ। ਅਗਰ ਗੱਲ ਕੀਤੀ ਜਾਵੇ ਚੋਣਾਂ ਦੀ, ਤਾਂ ਚੋਣਾਂ ਵਿੱਚ ਲਗਾਤਾਰ shiromani akali dal ਨੂੰ ਵੱਡੀ ਹਾਰ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਗਰ 2012 ਦੇ ਚੋਣ ਨਤੀਜੇ ਦੇਖੇ ਜਾਣ ਤਾਂ Akali Dal ਦੀ ਪੰਜਾਬ ਦੇ ਵਿੱਚ ਸਰਕਾਰ ਬਣੀ ਸੀ, ਉਸ ਸਮੇਂ 56 ਵਿਧਾਇਕ Akali Dal ਦੇ ਜਿੱਤੇ ਸਨ, ਲੇਕਿਨ 2017 ਦੇ ਵਿੱਚ ਇਹ ਗਿਣਤੀ 15 ਹੀ ਰਹਿ ਜਾਂਦੀ ਹੈ ਅਤੇ ਹੁਣ 2022 ਦੀਆਂ ਚੋਣਾਂ ਵਿੱਚ shiromani akali dal ਦੇ ਕੇਵਲ ਤਿੰਨ ਵਿਧਾਇਕ ਹੀ ਜਿੱਤਣ ਵਿੱਚ ਕਾਮਯਾਬ ਹੋਏ ਸੀ। ਇਸੇ ਤਰ੍ਹਾਂ ਅਗਰ ਲੋਕ ਸਭਾ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ 2014 ਵਿੱਚ shiromani akali dal ਦੇ 4 ਐਮਪੀਸ ਜਿੱਤੇ ਸੀ। ਉਸ ਤੋਂ ਬਾਅਦ ਜਦੋਂ 2019 ਦੀ ਚੋਣ ਸੀ ਤਾਂ ਉਦੋਂ 2 ਐਮਪੀ sukhbir badal ਅਤੇ ਹਰਸਿਮਰਤ ਬਾਦਲ ਹੀ ਜਿੱਤ ਸਕੇ ਸਨ। ਉਸ ਤੋਂ ਬਾਅਦ 2024 ਦੀਆਂ ਚੋਣਾਂ ਵਿੱਚ ਕੇਵਲ ਹਰਸਿਮਰਤ ਕੌਰ ਬਾਦਲ ਹੀ ਇੱਕ ਸੀਟ ਤੋਂ ਜਿੱਤੇ ਸਨ। ਤਾਂ ਅਜਿਹੇ ਵਿੱਚ ਵੱਡੇ ਕ੍ਰਾਈਸਿਸ ਦਾ ਸਾਹਮਣਾ ਜਿਹੜਾ ਉਹ shiromani akali dal ਨੂੰ ਕਰਨਾ ਪੈ ਰਿਹਾ ਹੈ। ਦੂਜੇ ਪਾਸੇ ਅਕਾਲੀ ਲੀਡਰਾਂ ਦਾ ਕਹਿਣਾ ਹੈ ਕਿ ਅਸੀਂ ਪੰਥ ਅਤੇ ਪੰਜਾਬ ਨਾਲ ਕਿਸੇ ਵੀ ਤਰ੍ਹਾਂ ਦਾ ਸਮਝੌਤਾ ਜਾਂ ਫਿਰ ਪੰਜਾਬ ਵਿਰੋਧੀ ਪਾਰਟੀਆਂ ਨਾਲ ਗੱਠਜੋੜ ਨਹੀਂ ਕਰਾਂਗੇ। ਤਾਂ ਹੁਣ ਦੇਖਣਾ ਹੋਵੇਗਾ ਕਿ ਇਹਨਾਂ ਬਾਗੀ ਲੀਡਰਾਂ ਦੇ ਖਿਲਾਫ ਕੀ ਕਾਰਵਾਈ ਹੁੰਦੀ ਹੈ, sukhbir singh badal ਕਿਸ ਤਰ੍ਹਾਂ Akali Dal ਨੂੰ ਮੁੜ ਪੈਰਾਂ ਤੇ ਖੜਾ ਕਰਦੇ ਨੇ ਅਤੇ ਆਉਣ ਵਾਲੇ ਦਿਨਾਂ ਵਿੱਚ ਅਕਾਲੀ ਸਿਆਸਤ ਦੇ ਵਿੱਚ ਕੀ ਕੁਝ ਵਾਪਰਦਾ ਹੈ।